ਫੇਰ ਸਰਕਾਰਾਂ ਦਾ ਜਾਂ ਪਾਰਟੀਆਂ ਦਾ, ਖਾਸ ਕਰ ਬੀਜੇਪੀ ਜੋ ਸੈਂਟਰ ਦੇ ਵਿੱਚ ਵੀ ਰਾਜ ਕਰ ਰਹੀ ਹੈ ਤੇ ਰਾਜਧਾਨੀ ਦਿੱਲੀ ਦੇ ਵਿੱਚ ਵੀ ਰਾਜ ਕਰ ਰਹੀ ਹੈ, ਉਹਨਾਂ ਦਾ ਸਿੱਖ ਵਿਰੋਧੀ ਚਿਹਰਾ ਸਾਹਮਣੇ ਨੰਗਾ ਆ ਗਿਆ ਕਿ ਕਿਸ ਤਰ੍ਹਾਂ ਦਵਿੰਦਰਪਾਲ ਭੁੱਲਰ ਜੀਆਂ ਦੀ ਜੋ ਰਿਹਾਈ ਦੀ ਅਪੀਲ ਸੀ, ਉਹ ਦਿੱਲੀ ਦੇ ਬੋਰਡ ਨੇ ਖਾਰਜ ਕਰਤੀ। ਇੱਕ ਪਾਸੇ ਬੀਜੇਪੀ ਦੇ ਦਿੱਲੀ ਦੇ ਲੀਡਰ ਜਾਂ ਪੰਜਾਬ ਦੇ ਲੀਡਰ ਬੜੇ ਸਿੱਖ ਹਿਤੈਸ਼ੀ ਹੋਣ ਦੇ ਦਾਅਵੇ ਕਰਦੇ ਐ, ਪਰ ਨਾਲ ਦੂਜੇ ਪਾਸੇ ਸਿੱਖ ਕੌਮ ਪ੍ਰਤੀ ਨਫ਼ਰਤ ਕਿਸ ਹੱਦ ਤੱਕ ਹੈ ਕਿ ਜਿਸ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਦੋ ਹਜ਼ਾਰ ਉੱਨੀ ਦੇ ਵਿੱਚ ਗੁਰੂ ਸਾਹਿਬ ਦੇ ਗੁਰਪੁਰਬ ਤੇ ਨੋਟੀਫਿਕੇਸ਼ਨ ਕੀਤਾ ਸੀ, ਉਸ ਵਿੱਚ ਵੀ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਗੱਲ ਸੀ, ਪਰ ਉਸ ਵੇਲੇ ਬਹਾਨਾ ਇਹ ਮਾਰ ਰਹੀ ਹੈ ਬੀਜੇਪੀ ਕਿ ਜੀ ਆਮ ਆਦਮੀ ਸਰਕਾਰ ਹੈ ਦਿੱਲੀ 'ਚ, ਉਹਨਾਂ ਦਾ ਬੋਰਡ ਸਿਫਾਰਸ਼ ਨਹੀਂ ਕਰ ਰਿਹਾ, ਤਾਂਹੀਓ ਰਿਹਾ ਨਹੀਂ ਕਰ ਰਹੇ। ਫਿਰ ਹੁਣ ਤਾਂ ਬੀਜੇਪੀ ਦੀ ਸਰਕਾਰ ਹੈ ਉੱਥੇ, ਤੇ ਫਿਰ ਜੋ ਇਹ ਰਿਹਾਈ ਰੱਦ ਕੀਤੀ ਹੈ ਤੇ ਨਾਲ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਜੋ ਸਕੱਤਰੇਤ ਦੇ ਵਿੱਚ ਦਿੱਲੀ ਦੀ ਮੁੱਖ ਮੰਤਰੀ ਤੇ ਸਾਰੇ ਮੰਤਰੀ ਮਿਲਣ ਆਏ ਸੀ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਿੰਘ ਸਾਹਿਬ ਜੀ ਨੇ ਜ਼ਿਕਰ ਕੀਤਾ ਸੀ ਕਿ ਤੁਹਾਡੇ ਕੋਲ ਦਵਿੰਦਰਪਾਲ ਭੁੱਲਰ ਜੀ ਦੀ ਰਿਹਾਈ ਦੀ ਫਾਈਲ ਪਈ ਹੈ, ਰਿਹਾ ਕਰ ਦਿਓ। ਪਰ ਉਸ ਬਚਨ ਨੂੰ, ਹੁਕਮ ਨੂੰ ਇਗਨੋਰ ਕਰਦੇ ਹੋਏ ਦਿੱਲੀ ਸਰਕਾਰ ਨੇ, ਬੀਜੇਪੀ ਪਾਰਟੀ ਨੇ ਸਿੱਖ ਕੌਮ ਨੂੰ ਇੱਕ ਵਾਰ ਫੇਰ ਬੇਗਾਨਗੀ ਦਾ ਅਹਿਸਾਸ ਕਰਾਇਆ ਕਿ ਇੱਕ ਪਾਸੇ ਸਿੱਖ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਜੇਲ੍ਹਾਂ 'ਚ ਬੰਦ ਹੈ, ਚਾਹੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਗੱਲ ਹੋਵੇ, ਚਾਹੇ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਗੱਲ ਹੋਵੇ, ਜਿਨ੍ਹਾਂ ਨੂੰ ਬੱਤੀ ਸਾਲ ਤੋਂ ਜੇਲ੍ਹ 'ਚ ਬੰਦ ਹੈ, ਅਠਾਰਾਂ ਸਾਲ ਤੋਂ ਫਾਂਸੀ ਚੱਕੀ 'ਚ ਬੰਦ ਹੈ। ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜੋ ਫਾਈਲ ਸੈਂਟਰ ਸਰਕਾਰ ਕੋਲੇ ਪਈ ਹੈ, ਸੁਪਰੀਮ ਕੋਰਟ ਨੇ ਜੋ ਛੱਤੀ ਤਰੀਕਾਂ ਤੇ ਸੁਣਵਾਈ 'ਚ ਪੰਦਰਾਂ ਵਾਰ ਸੁਪਰੀਮ ਕੋਰਟ ਨੇ ਦੇਸ਼ ਦੀ ਸਰਕਾਰ ਨੂੰ ਕਿਹਾ ਕਿ ਇਸ ਮਸਲੇ ਤੇ ਸੁਣਵਾਈ ਕਰੋ, ਫੈਸਲਾ ਕਰੋ, ਕਿਉਂਕਿ ਬਹੁਤ ਸਮਾਂ ਹੋ ਗਿਆ, ਬੱਤੀ ਸਾਲ ਜੇਲ੍ਹ 'ਚ, ਅਠਾਰਾਂ ਸਾਲ ਫਾਂਸੀ ਚੱਕੀ 'ਚ ਬੰਦ, ਪਰ ਤੁਸੀਂ ਇਸ ਮਸਲੇ ਤੇ ਗੌਰ ਨਹੀਂ ਕਰ ਰਹੇ। ਇੱਕ ਤਰ੍ਹਾਂ ਦਾ ਸਿੱਖ ਕੌਮ ਨੂੰ ਗੁਲਾਮੀ ਦਾ, ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ, ਜਿਸ ਨਾਲ ਸਿੱਖ ਮਨਾਂ ਦੇ ਵਿੱਚ ਬੜਾ ਗੁੱਸਾ, ਬੜਾ ਕ੍ਰੋਧ ਹੈ, ਬੜੇ ਮਨਾਂ ਨੂੰ ਠੇਸ ਪਹੁੰਚੀ ਹੈ ਕਿ ਸਰਕਾਰਾਂ ਕਿਸ ਹੱਦ ਤੱਕ ਕਹਿਣੀ ਤੇ ਕਰਨੀ 'ਚ ਫਰਕ ਹੈ। ਇੱਕ ਪਾਸੇ ਉਹਨਾਂ ਲੀਡਰ ਕਹਿ ਰਹੇ ਹੈ ਰਿਹਾ ਹੋਣੀ ਚਾਹੀਦੀ ਹੈ, ਦੂਜੇ ਪਾਸੇ ਸਰਕਾਰਾਂ ਨਹੀਂ ਕਰ ਰਹੀਆਂ। ਇਹ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। ਇਹ ਬੀਜੇਪੀ ਦੇ, ਸੈਂਟਰ ਸਰਕਾਰ ਦੇ, ਦਿੱਲੀ ਸਰਕਾਰ ਦੇ ਮੱਥੇ ਤੇ ਕਲੰਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।